ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, very very good morning. Hope so ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਜਿਹੜਾ ਹੋ ਰਿਹਾ ਮਾਰਨਿੰਗ ਦਾ ਪੌਣੇ ਛੇ ਦਾ, ਪੌਣੇ ਛੇ ਦਾ ਟਾਈਮ ਹੈ। ਇੱਧਰ ਚਾਹ ਬਣ ਚੁੱਕੀ ਹੈ, ਚਾਹ ਨੂੰ ਉਬਾਲਾ ਆ ਗਿਆ। ਸਲੋ ਕਰਿਆ ਹੋਇਆ ਸੀ ਗੈਸ, ਚਾਹ ਰਿੱਝ ਰਹੀ ਸੀ ਤੇ ਚਾਹ ਬਣਦੇ ਬਣਦੇ ਮੈਂ ਦੁੱਧ ਵਾਲਾ ਪਤੀਲਾ ਵੀ ਖਾਲੀ ਕਰਤਾ, ਵਾਸ਼ ਵੀ ਕਰਕੇ ਰੱਖਤਾ। ਤੇ ਇੱਧਰ ਕਾਲੀ ਮਿਰਚ ਕੱਢੀ ਪਈ, ਕਾਲੀ ਮਿਰਚ ਪੀਸਣੀ ਹੈ ਤੇ ਪਾਊਡਰ ਬਣਾਉਣਾ। ਕਾਲੀ ਮਿਰਚ ਮੈਂ ਕੱਢ ਕੇ ਰੱਖਤੀ, ਫਿਰ ਯਾਦ ਨਹੀਂ ਰਹਿੰਦਾ, ਨਿੱਕਾ ਨਿੱਕਾ ਜਿਹਾ ਕੰਮ ਹੈ ਕਿ ਚਲ ਹੁਣ ਕੱਢ ਕੇ ਜਾਰ 'ਚ ਪਾ ਦਿੰਦੇ, ਫਿਰ ਯਾਦ ਰਹੂਗਾ। ਅੱਜ ਮੈਂ ਸੋਚ ਰਹੀ ਹਾਂ ਦਾਲ ਸਬਜ਼ੀ ਨਾ ਬਣਾਵਾਂ, ਦਾਲ ਸਬਜ਼ੀ ਤੋਂ ਛੁੱਟੀ ਕਰ ਲਾਂ। ਮੇਰੇ ਕੋਲ ਕੱਲ੍ਹ ਦਾ ਕੱਲ੍ਹ ਵਾਲੀ ਦਾਲ ਪਈ, ਕੱਲ੍ਹ ਮਾਂਹ ਛੋਲਿਆਂ ਦੀ ਦਾਲ ਬਣਾਈ ਸੀ, ਉਹ ਆਟੇ 'ਚ ਗੁੰਨ ਲੂੰਗੀ, ਦਾਲ ਵਾਲੇ ਪਰੌਂਠੇ ਬਣ ਜਾਣਗੇ। ਵੈਸੇ ਵੀ ਪਰੌਂਠੇ ਬਣਾਇਆਂ ਨੂੰ ਕਾਫੀ ਦਿਨ ਹੋ ਗਏ, ਰੋਜ਼ ਰੋਜ਼ ਦਾਲ ਸਬਜ਼ੀਆਂ ਤੋਂ ਬੋਰ ਵੀ ਹੋ ਜਾਂਦੇ, ਕਿ ਚੇਂਜ ਵੀ ਹੋ ਜਾਂਦਾ, ਪਰੌਂਠੇ ਅੱਛੇ ਵੀ ਲੱਗਦੇ ਕਈ ਦਿਨਾਂ ਬਾਅਦ। ਅੱਜ ਪਲੈਨਿੰਗ ਤਾਂ ਮੇਰੀ ਆਈ ਹੈ ਵੀ ਅੱਜ ਪਰੌਂਠੇ ਬਣਾਉਂਗੀ ਤੇ ਜਿਹੜਾ ਟਾਈਮ ਸੇਵ ਕਰੂੰਗੀ ਦਾਲ ਸਬਜ਼ੀ ਵਾਲਾ, ਉਹਦੀ ਜਗ੍ਹਾ ਕੋਈ ਕੰਮ ਕਰ ਲੂੰਗੀ, ਜਿਵੇਂ ਡਸਟਿੰਗ ਕਰੂੰਗੀ। ਅੱਜ ਡਸਟਿੰਗ ਨਹੀਂ ਕਰੀ ਹੈਗੀ। ਢੂਈ ਮੇਰੀ ਹੁਣ ਠੀਕ ਹੈਗੀ ਹੈ, ਥੋੜ੍ਹੀ ਜਿਹੀ ਬਹੁਤ ਘੱਟ ਹੈ ਹੁਣ, ਠੀਕ ਹੈ ਵੀ ਹੌਲੀ ਹੌਲੀ ਜਿੰਨਾ ਕੁ ਕਰ ਲੂੰਗੀ। ਇੱਕ ਵਾਰ ਚਾਹ ਪੀਣ ਸਾਰ ਪਹਿਲਾਂ ਮੈਂ ਬਾਥਰੂਮ ਵਾਲੇ ਆਪਣੇ ਬਾਲਟੀ, ਫੱਟੀ, ਮੱਗ, ਵਾਈਪਰ, ਸੋਪ ਕੇ ਸਾਰਾ ਕੁਛ ਉਹ ਵਾਸ਼ ਕਰੂੰਗੀ। ਕੱਲ੍ਹ ਕਰਨਾ ਸੀ ਪਰ ਕੱਲ੍ਹ ਟਾਈਮ ਹੀ ਨਹੀਂ ਕੱਢ ਪਾਈ, ਬਸ ਐਂ ਨਿੱਕੇ ਨਿੱਕੇ ਕੰਮਾਂ 'ਚ ਹੀ ਦਿਨ ਜਿਹਾ ਲੰਘ ਜਾਂਦਾ। ਅੱਜ ਪਹਿਲਾਂ ਉਹੀ ਕਰੂੰਗੀ। ਸਭ ਤੋਂ ਪਹਿਲਾਂ ਤਾਂ ਚਾਹ ਪੀਂਦੇ ਹੀ ਮੈਂ ਬਾਥਰੂਮ ਦਾ ਇਹ ਸਾਰਾ ਸਮਾਨ ਵਾਸ਼ ਕੀਤਾ, ਬਾਲਟੀ, ਫੱਟੀ, ਮੱਗ, ਸੋਪ ਕੇਸ, ਵਾਈਪਰ ਬਾਹਰ ਲਿਜਾ ਕੇ, ਕਿਉਂਕਿ ਫਿਰ ਬਾਹਰ ਹਜੇ ਧੁੱਪ ਇੰਨੀ ਜ਼ਿਆਦਾ ਨਹੀਂ ਆਈ ਸੀ, ਚੜ੍ਹ ਰਹੀ ਸੀ ਪਰ ਇੰਨੀ ਜ਼ਿਆਦਾ ਧੁੱਪ ਨਹੀਂ ਸੀ। ਪਰ ਜਿਵੇਂ ਜਿਵੇਂ ਧੁੱਪ ਜ਼ਿਆਦਾ ਚੜ੍ਹਦੀ ਹੈ ਫਿਰ ਉਵੇਂ ਨਾ ਆਪਣੇ ਬਾਹਰ ਵਾਲੇ ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਇਸ ਕਰਕੇ ਮੈਂ ਕਿਹਾ ਪਹਿਲਾਂ ਇਹੀ ਕੰਮ ਕਰਨਾ ਅਤੇ ਇਹਦੀ ਮੈਨੂੰ ਘੋਲ ਜ਼ਿਆਦਾ ਹੋ ਰਹੀ ਸੀਗੀ। ਇਹ ਸਾਰਾ ਕੁਛ ਵਾਸ਼ ਕੀਤਾ ਅਤੇ ਉਸ ਤੋਂ ਬਾਅਦ ਮੈਂ ਕਾਲੀ ਮਿਰਚ ਪੀਸਣੀ ਸੀ ਅਤੇ ਮੈਂ ਬਾਹਰ ਵਾਲੀ ਕਿਚਨ ਵਿੱਚ ਆਈ ਹਾਂ ਮਿਰਚ ਪੀਸਣ, ਕਿਉਂਕਿ ਜਿਹੜਾ ਛੋਟਾ ਜਿਹਾ ਜਾਰ ਆ ਨਾ ਇਹ ਵਾਲੀ ਮਿਕਸੀ ਦੇ, ਇਹ ਅਸੀਂ ਬਾਹਰ ਵਾਲੀ ਕਿਚਨ 'ਚ ਰੱਖੀ ਹੋਈ ਆ। ਅੰਦਰ ਆਲਰੇਡੀ ਇੱਕ ਹੈਗੀ ਆ ਜਿਹੜਾ ਅਸੀਂ ਰੈਗੂਲਰ ਯੂਜ਼ ਕਰਦੇ ਹਾਂ ਸੁਜਾਤਾ ਦੀ, ਇਹ ਬਾਹਰ ਵਾਲੀ ਕਿਚਨ 'ਚ ਰੱਖੀ ਹੋਈ ਹੈ। ਚਲੋ ਬਹਾਨੇ ਨਾਲ ਫਿਰ ਕਿਚਨ 'ਚ ਵੀ ਆ ਜਾਂਦੇ ਹਾਂ, ਇਹ ਮਿਕਸੀ ਵੀ ਯੂਜ਼ ਹੋ ਜਾਂਦੀ ਆ। ਜਦੋਂ ਬਹੁਤ ਥੋੜ੍ਹਾ ਕੋਈ ਮਸਾਲਾ ਪੀਸਣਾ ਹੁੰਦਾ ਫਿਰ ਇਹ ਵਾਲਾ ਛੋਟਾ ਜਾਰ ਮੈਂ ਯੂਜ਼ ਕਰਦੀ ਹੁੰਦੀ ਹਾਂ ਮੈਂ। ਅਤੇ ਪੱਖਾ ਹੁਣ ਮੈਂ ਬੰਦ ਕੀਤਾ, ਪਹਿਲਾਂ ਪੱਖਾ ਲਗਾਇਆ ਸੀ, ਮੈਂ ਕਿਹਾ ਮੈਂ ਢੱਕਣ ਖੋਲੂੰਗੀ ਜਾਰ ਦਾ ਫਿਰ ਮਿਰਚ ਚੜੂਗੀ ਮੈਨੂੰ, ਅਤੇ ਪੱਖਾ ਮੈਂ ਬੰਦ ਕਰਤਾ। ਕਾਲੀ ਮਿਰਚ ਪੀਸ ਰਹੀ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਕਾਲੀ ਮਿਰਚ ਮੈਂ ਘਰੇ ਹੀ ਪੀਸਾਂ, ਕਿਉਂਕਿ ਘਰੇ ਪੀਸੀ ਹੋਈ ਤਾਂ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ। ਜਿਹੜੀ ਮਾਰਕੀਟ 'ਚੋਂ ਪੀਸੀ ਪਸਾਈ ਆਪਾਂ ਲੈ ਕੇ ਆਉਂਦੇ ਹਾਂ, ਇੱਕ ਤਾਂ ਥੋੜ੍ਹੀ ਜਿਹੀ ਮਹਿੰਗੀ ਵੀ ਮਿਲਦੀ, ਚਲੋ ਮਹਿੰਗੀ ਦਾ ਵੀ ਕੋਈ ਚੱਕਰ ਨਹੀਂ, ਪਰ ਉਹਦਾ ਫਲੇਵਰ ਨਹੀਂ ਇੰਨਾ ਅੱਛਾ ਆਉਂਦਾ ਜਿੰਨਾ ਅੱਛਾ ਫਲੇਵਰ ਘਰੇ ਪੀਸੀ ਹੋਈ ਦਾ ਨਿਕਲ ਕੇ ਆਉਂਦਾ ਨਾ ਫਲੇਵਰ, ਉਨਾ ਅੱਛਾ ਉਹਦਾ ਫਲੇਵਰ ਨਹੀਂ ਹੁੰਦਾ ਹੈਗਾ। ਅਤੇ ਉਹ ਬਹੁਤ ਬਹੁਤ ਜ਼ਿਆਦਾ ਬਰੀਕ ਪਾਊਡਰ ਹੁੰਦਾ ਅਤੇ ਜਿਹੜੇ ਘਰੇ ਪੀਸਦੇ ਉਹਦਾ ਟੈਕਸਚਰ ਆਪਾਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੁੰਦੇ ਹਾਂ। ਅਤੇ ਉਸ ਤੋਂ ਬਾਅਦ ਲਾਹੌਰੀ ਜੀਰੇ ਵਾਲੀਆਂ ਬੋਟਲ ਸੀ, ਇਹ ਫਰਿੱਜ ਵਿੱਚ ਟਿਕਾਉਣੀਆਂ ਸੀ, ਕਿਉਂਕਿ ਘਰੇ ਲਿਆਂਦੀਆਂ ਫਿਰ ਜੋ ਚੀਜ਼ ਘਰੇ ਲਿਆਂਦੀ ਹੋਵੇ ਫਿਰ ਐਂ ਹੁੰਦਾ ਜਦੋਂ ਆਪਾਂ ਯੂਜ਼ ਕਰਨੀ ਹੋਵੇ ਆਪਾਂ ਨੂੰ ਉਵੇਂ ਠੰਡੀ ਹਾਜ਼ਰ ਮਿਲੇ ਤਾਂ ਜ਼ਿਆਦਾ ਵਧੀਆ ਲੱਗਦਾ। ਜੇ ਮੌਕੇ 'ਤੇ ਕਈ ਵਾਰ ਚਾਹੀਦਾ ਹੋਵੇ ਉੱਧਰ ਬੋਟਲਸ ਫਰਿੱਜ ਵਿੱਚ ਨਾ ਲਗਾਈਆਂ ਹੋਣ ਵੀ ਬੜਾ ਬੜਾ ਹੁੰਦਾ ਵੀ ਇਹ ਤਾਂ ਕੰਮ ਖਰਾਬ ਹੋ ਗਿਆ ਨਾ, ਠੰਡੀਆਂ ਨਹੀਂ ਹੈਗੀਆਂ, ਹੁਣ ਕਿਵੇਂ ਕਰੀਏ। ਅਤੇ ਇਹ ਵੀ ਇੱਕ ਐਂ ਹੁੰਦਾ ਵੀ ਜੇ ਹੁਣ ਡੱਬਾ ਘਰੇ ਆ ਗਿਆ ਤਾਂ ਫਰਿੱਜ ਵਿੱਚ ਬੋਟਲਸ ਲਗਾਉਣੀਆਂ ਨੇ।
ਇਹ ਐਕਸਟਰਾ ਫਰੂਟ ਹੋਇਆ, ਯਾਨੀ ਕਿ ਜਿੰਨਾ ਕੁ ਅਸੀਂ ਲੋੜ ਮੁਤਾਬਿਕ ਇੱਕ ਦੋ ਦਿਨਾਂ ਦਾ ਫਰੂਟ ਅੰਦਰ ਫਰਿੱਜ ਵਿੱਚ ਰੱਖ ਲੈਂਦੇ ਹਾਂ, ਬਾਕੀ ਫਰੂਟ ਇੱਧਰ ਬਾਹਰ ਫਰਿੱਜ ਵਿੱਚ ਹੁੰਦਾ। ਦਹੀਂ ਵਾਲਾ ਕੰਟੇਨਰ ਵੇਰਕਾ ਦੀ ਪੀਪੀ ਅਸੀਂ ਲੈ ਕੇ ਆਉਂਦੇ ਹਾਂ ਪੰਜ ਕਿਲੋ ਵਾਲੀ, ਅਤੇ ਉਹ ਵੀ ਬਾਹਰ ਫਰਿੱਜ ਵਿੱਚ ਹੁੰਦੀ, ਅੰਦਰ ਇੱਕ ਗੜਵੀ ਭਰ ਕੇ ਰੱਖ ਲਈ। ਅਤੇ ਬਸ ਇੱਦਾਂ ਹੁਣ ਜਿਹੜਾ ਐਂ ਲੱਗਦਾ ਵੀ ਥੋੜ੍ਹਾ ਸਮਾਨ ਜ਼ਿਆਦਾ ਉਹ ਬਾਹਰ ਵਾਲੇ ਫਰਿੱਜ ਵਿੱਚ ਰੱਖ ਦਈਦਾ, ਡੇਲੀ ਯੂਸ ਵਾਲਾ ਅੰਦਰ ਵਾਲੇ ਫਰਿੱਜ ਵਿੱਚ ਰੱਖ ਲਈਦਾ, ਅਤੇ ਦੋਨੇ ਫਰਿੱਜ ਭਰੇ ਰਹਿੰਦੇ ਨੇ। ਗਰਮੀਆਂ 'ਚ ਸਮਾਨ ਹੀ ਬਹੁਤ ਜ਼ਿਆਦਾ ਹੋ ਜਾਂਦਾ। ਅਤੇ ਹੁਣ ਮੈਂ ਕਰਨੀ ਸੀ ਡਸਟਿੰਗ। ਦਾਲ ਵਾਲਾ ਆਟਾ ਤਾਂ ਮੈਂ ਕਿਹਾ ਚਲੋ ਮੈਂ ਠਹਿਰ ਕੇ ਗੁੰਨਦੀ ਹਾਂ, ਅਤੇ ਮੈਂ ਕਰ ਲੈਂਦੀ ਡਸਟਿੰਗ। ਡਸਟਿੰਗ ਕਰੀ ਨੂੰ ਬਹੁਤ ਬਹੁਤ ਦਿਨ ਹੋ ਗਏ ਸੀ ਅਤੇ ਮੈਂ ਵੀ ਬਸ ਸਰੀਰ ਇਹਦਾ ਡਾਊਨ ਜਿਹਾ ਚੱਲ ਰਿਹਾ ਸੀ ਢੂਹੀ ਦੁਖਣ ਕਰਕੇ, ਅਤੇ ਹੌਲੀ ਹੌਲੀ ਮੈਂ ਕਿਹਾ ਚਲੋ ਜਿੰਨੀ ਕੁ ਹੁੰਦੀ ਆ ਕਰਾਂ। ਅੱਜ ਇੰਨੇ ਜ਼ਿਆਦਾ ਜ਼ੋਰ ਨਾਲ ਤਾਂ ਮੈਂ ਕਰੀ ਨਹੀਂ, ਬਹੁਤ ਹੌਲੀ ਹੌਲੀ ਆਰਾਮ ਨਾਲ ਹੀ ਕਰੀ ਹਾਂ ਤਾਂ ਕਿ ਢੂਹੀ ਨੂੰ ਝਟਕਾ ਨਾ ਵੱਜੇ, ਪਰ ਕਰੇ ਬਿਨਾਂ ਸਰਦਾ ਨਹੀਂ, ਕੁਛ ਨਾ ਕੁਛ ਤਾਂ ਹੱਥ ਪੱਲਾ ਮਾਰਨਾ ਹੀ ਪੈਂਦਾ। ਆਪ ਮੇਰੇ ਭੈਣਾਂ ਇਹ ਚੰਗੀ ਤਰ੍ਹਾਂ ਹੀ ਸਮਝ ਸਕਦੀ ਹੈ ਨਾ, ਚਾਹੇ ਆਪਾਂ ਕਿੰਨੀ ਬਿਮਾਰ ਹੋਈਏ, ਇੱਕ ਦਿਨ ਨਹੀਂ ਕੰਮ ਕਰਾਂਗੇ, ਦੋ ਦਿਨ ਨਹੀਂ ਕਰਾਂਗੇ, ਪਰ ਜਦੋਂ ਥੋੜ੍ਹਾ ਜਿਹਾ ਐਂ ਲੱਗਦਾ ਵੀ ਅੱਜ ਆਪਾਂ ਕੁਛ ਠੀਕ ਆ, ਫੇਰ ਨਹੀਂ ਬੈਠ ਹੁੰਦਾ ਹੈਗਾ। ਫਿਰ ਤਾਂ ਐਂ ਹੁੰਦਾ ਵੀ ਆਹ ਕੰਮ ਵੀ ਮੇਰਾ ਪਿਆ, ਆਹ ਵੀ ਮੇਰਾ ਪਿਆ, ਵੀ ਕੀ ਕਰੀਏ। ਅਤੇ ਦਰਵਾਜ਼ਾ ਮੈਂ ਸਾਫ਼ ਕਰਨਾ ਕਰਤਾ ਸ਼ੁਰੂ ਲੌਬੀ ਵਾਲਾ। ਉਵੇਂ ਜੇ ਡਸਟਿੰਗ ਰੂਟੀਨ 'ਚ ਮੈਂ ਕਰਦੀ ਵੀ ਆ ਨਾ ਥੋੜ੍ਹੀ ਬਹੁਤੀ, ਇਹ ਵਾਲਾ ਡੋਰ ਮੈਂ ਹੁਣ ਬਹੁਤ ਘੱਟ ਝਾੜਦੀ ਹਾਂ, ਕਿਉਂਕਿ ਇੱਕ ਤਾਂ ਸੁੱਕੀ ਮਿੱਟੀ ਨਹੀਂ ਆਉਂਦੀ, ਇੰਨੀ ਜ਼ਿਆਦਾ ਡਸਟ ਇਹ 'ਤੇ ਹੁੰਦੀ ਨਹੀਂ। ਪਰ ਆਹ ਡਸਟ ਨਹੀਂ ਹੁੰਦੀ, ਜਿਹੜੀ ਬਰੀਕ ਮੱਛਰੀ ਅੱਜ ਕੱਲ੍ਹ ਚੱਲ ਰਹੀ ਹੈ ਨਾ, ਲਾਈਟਸ ਜਦੋਂ ਸ਼ਾਮ ਨੂੰ ਲਾਉਂਦੇ ਹਾਂ ਮੱਛਰੀ ਆ ਜਾਂਦੀ ਹੈ, ਉਹ ਦਰਵਾਜ਼ੇ 'ਤੇ ਜਾਲੀ 'ਤੇ ਉਹ ਜਾਲੇ ਜਿਹੇ ਬਣਾ ਲੈਂਦੀ, ਮੱਛਰੀ ਦਾ ਝੁੰਡ ਜਿਹਾ ਬਣ ਬਣ ਜਾਂਦਾ, ਉੱਥੇ ਜਮ੍ਹਾਂ ਜਿਹਾ ਹੋ ਜਾਂਦਾ। ਆਹ ਚੀਜ਼ ਅੱਜ ਕੱਲ੍ਹ ਪਰੇਸ਼ਾਨ ਕਰ ਰਹੀ ਹੈ ਬਾਰਿਸ਼ ਵਾਲੇ ਮੌਸਮ 'ਚ, ਮੱਛ ਮੱਛਰੀ ਇਨਸੈਕਟਸ ਜੇ ਬਹੁਤ ਜ਼ਿਆਦਾ ਆ ਰਹੇ ਨੇ। ਅਤੇ ਹੁਣ ਕਰੂੰਗੀ ਡਸ ਡਸਟਿੰਗ ਜਿੰਨੀ ਕੁ ਮੇਰੇ ਤੋਂ ਹੋਊਗੀ, ਜਿੰਨਾ ਕੁ ਮੇਰਾ ਦਿਲ ਕਰੂਗਾ ਹੈ ਨਾ, ਉਨੇ ਕੁ ਮੈਂ ਕਰ ਦੂੰਗੀ, ਕਿਉਂਕਿ ਇੱਦਾਂ ਬੈਠ ਨਹੀਂ ਹੁੰਦਾ ਵੀ ਨਾ ਕਰੀਏ। ਘਰ ਆ, ਜੇ ਸਾਫ਼ ਕਰਾਂਗੇ ਤਾਂ ਸੋਹਣਾ ਲੱਗੂਗਾ, ਆਪਦੇ ਸਾਫ਼ ਸੁਥਰੇ ਘਰ ਵਿੱਚ ਜੀਅ ਲੱਗੂਗਾ। ਜੇ ਸਾਫ਼ ਨਹੀਂ ਕਰਾਂਗੇ, ਆਪਦਾ ਵੀ ਘਰੇ ਐਂ ਲੱਗਦਾ ਵੀ ਨਹੀਂ ਵਧੀਆ ਨਹੀਂ, ਮਾਹੌਲ ਵਧੀਆ ਨਹੀਂ ਲੱਗ ਰਿਹਾ ਘਰ ਦਾ। ਜੇ ਘਰ 'ਚ ਖਲਾਰਾ ਹੋਊ, ਸਾਫ਼ ਸਫਾਈ ਨਹੀਂ ਹੋਊਗੀ, ਫਿਰ ਵਧੀਆ ਵੀ ਨਹੀਂ ਲੱਗਦਾ ਹੈਗਾ ਰਹਿਣਾ, ਜੀਅ ਨਹੀਂ ਕਰਦਾ ਹੈਗਾ ਰਹਿਣ ਨੂੰ। ਸਾਫ਼ ਸਾਫ਼ ਦਿਖੇ ਸਾਰਾ ਕੁਛ, ਫਿਰ ਘਰੇ ਜੀਅ ਲੱਗਦਾ ਰਹਿਣ ਨੂੰ, ਦਿਲ ਵੀ ਕਰਦਾ। ਔਰ ਇੱਕ ਗੱਲ ਹੋਰ ਵੀ ਹੈ, ਜਦੋਂ ਆਪਾਂ ਸਫਾਈ ਰੈਗੂਲਰ ਥੋੜ੍ਹੀ ਥੋੜ੍ਹੀ ਰੋਜ਼ ਕਰਦੇ ਰਹਿੰਦੇ ਹਾਂ, ਆਪਾਂ ਸੌਖੇ ਤਰੀਕੇ ਨਾਲ ਮਤਲਬ ਕਿ ਆਪਣੇ ਸਰੀਰ ਨੂੰ ਬਿਨਾਂ ਕਸ਼ਟ ਪਹੁੰਚਾਏ ਕਰ ਵੀ ਸਕਦੇ ਹਾਂ। ਅਤੇ ਜਦੋਂ ਬਹੁਤ ਜ਼ਿਆਦਾ ਗੰਦਾ ਹੋ ਜਾਂਦਾ ਫਿਰ ਕਰਨੀ ਵੀ ਔਖੀ ਲੱਗਦੀ ਹੈ। ਫਿਰ ਥੋੜ੍ਹੀ ਥੋੜ੍ਹੀ ਕਰੀ ਚੱਲੋ ਨਾ ਟਾਈਮ ਟਾਈਮ 'ਤੇ, ਫਿਰ ਇੰਨੇ ਜ਼ਿਆਦਾ ਆਪਾਂ ਆਪ ਨਹੀਂ ਔਖੇ ਹੁੰਦੇ ਹੈਗੇ। ਜੇ ਆਪਾਂ ਹਫ਼ਤੇ ਤੋਂ ਦਸ ਦਿਨਾਂ ਤੋਂ ਕਵਾਂਗੇ ਚਲੋ ਅੱਜ ਮੈਂ ਸਾਰੇ ਡਸਟਿੰਗ ਕਰਦੀ ਹਾਂ, ਫਿਰ ਆਪਾਂ ਆਪ ਵੀ ਔਖੇ ਹੁੰਦੇ ਹਾਂ ਅਤੇ ਦੇਖਣ ਨੂੰ ਵੀ ਮਿੱਟੀ ਘੱਟਾ ਬਹੁਤ ਜਮ੍ਹਾਂ ਹੋ ਜਾਂਦਾ। ਜਿਵੇਂ ਆਪਾਂ ਰੂਟੀਨ 'ਚ ਕਰੇ ਚੱਲੀਏ, ਥੋੜ੍ਹਾ ਥੋੜ੍ਹਾ ਆਪਾਂ ਨੂੰ ਵੀ ਕਰਨਾ ਸੌਖਾ ਰਹਿੰਦਾ। ਡਾਈਨਿੰਗ ਟੇਬਲ 'ਤੇ ਵੀ ਕੱਪੜਾ ਮਾਰਤਾ, ਕਈ ਦਿਨ ਹੋ ਗਏ ਕੱਪੜਾ ਨਹੀਂ ਵੱਜਿਆ ਸੀ। ਹੁਣ ਚਾਹੇ ਡਸਟ ਘੱਟ ਆਉਂਦੀ ਆ, ਪਰ ਜੇ ਆਪਾਂ ਪੰਜ ਚਾਰ ਦਿਨਾਂ ਲੰਘਾ ਕੇ ਕੱਪੜਾ ਮਾਰੀਏ ਫਿਰ ਤਾਂ ਡਸਟ ਜਮ੍ਹਾਂ ਥੋੜ੍ਹੀ ਥੋੜ੍ਹੀ ਕਰਕੇ ਹੋ ਹੀ ਜਾਂਦੀ ਆ। ਆਹ ਵਾਲੇ ਬੈੱਡਰੂਮ ਵਿੱਚ ਵੀ ਅੱਜ ਮੈਂ ਬਹੁਤ ਦਿਨਾਂ ਤੋਂ ਡਸਟਿੰਗ ਕਰ ਰਹੀ ਹਾਂ, ਬਹੁਤ ਦਿਨਾਂ ਤੋਂ, ਕਿਉਂਕਿ ਕੋਈ ਯੂਜ਼ ਨਹੀਂ ਕਰਦਾ, ਫਿਰ ਐਂ ਹੁੰਦਾ ਵੀ ਚਲੋ ਉੱਧਰ ਤਾਂ ਕੀ ਹੈ ਡਸਟਿੰਗ ਕਰਨ ਨੂੰ, ਰਹਿਣ ਦਿਓ। ਪਰ ਅੱਜ ਮੈਂ ਕਿਹਾ ਚਲੋ ਥੋੜ੍ਹਾ ਥੋੜ੍ਹਾ ਕੱਪੜਾ ਮਾਰ ਹੀ ਦੇਵਾਂ।
ਸਾਰੇ ਕੰਮ ਕਰਨੇ ਜ਼ਰੂਰੀ ਹੋ ਜਾਂਦੇ ਨੇ। ਕਈ ਵਾਰ ਤਾਂ ਇੰਨੀ ਜਲਦੀ ਹੁੰਦੀ ਹੈ ਕਿ ਡਸਟਿੰਗ ਹੁੰਦੀ ਨਹੀਂ, ਕਈ ਵਾਰ ਸਿਰਫ ਮੈਂ ਇਕੱਲੀ ਲੌਬੀ ਲੌਬੀ ਦੀ ਕਰਦੀ ਹੁੰਦੀ ਹਾਂ। ਬਸ ਇਸ ਤਰ੍ਹਾਂ ਦਾ ਕੁਛ ਹੁੰਦਾ ਘਰਾਂ ਵਿੱਚ। ਜਿੰਨਾ ਕੰਮ ਆਪਾਂ ਨੂੰ ਜ਼ਰੂਰੀ ਲੱਗਦਾ ਉਸ ਟਾਈਮ ਅਕੋਰਡਿੰਗ ਉਨਾ ਕੁ ਆਪਾਂ ਕਰ ਲੈਂਦੇ ਹਾਂ। ਜੇ ਕਦੇ ਐਕਸਟਰਾ ਟਾਈਮ ਹੋਵੇ, ਥੋੜ੍ਹੀ ਐਕਸਟਰਾ ਕਲੀਨਿੰਗ ਕਰ ਲੈਂਦੇ ਹੁੰਦੇ ਹਾਂ। ਬਾਕੀ ਜਦੋਂ ਆਪਾਂ ਸਫਾਈ ਕਰਨ ਲੱਗਦੇ ਹਾਂ ਨਾ, ਉਦੋਂ ਆਪਾਂ ਨੂੰ ਆਪਣਾ ਘਰ ਲੱਗਦਾ ਬਹੁਤ ਜ਼ਿਆਦਾ ਵੱਡਾ ਹੈ ਨਾ, ਵੀ ਸਫਾਈ ਖਤਮ ਹੀ ਨਹੀਂ ਹੋਣ 'ਚ ਆਉਂਦੀ। ਅਤੇ ਜਦੋਂ ਆਪਾਂ ਘਰ ਯੂਜ਼ ਕਰਨਾ ਹੁੰਦਾ, ਕੋਈ ਸਮਾਨ ਦੀ ਸੈਟਿੰਗ ਕਰਨੀ ਹੁੰਦੀ ਹੈ, ਕੋਈ ਆਪਾਂ ਗਰਮੀ ਸਰਦੀਆਂ ਵਾਲੇ ਕੱਪੜੇ ਰੱਖਣੇ ਹੁੰਦੇ ਨੇ, ਫਿਰ ਆਪਣੇ ਕੋਲ ਥਾਂ ਹੀ ਨਹੀਂ ਹੁੰਦੀ ਹੈ। ਫਿਰ ਆਪਾਂ ਨੂੰ ਐਂ ਲੱਗਦਾ ਵੀ ਥਾਂ ਹੀ ਬਹੁਤ ਘੱਟ ਆ। ਪਰ ਜੋ ਸਫਾਈਆਂ ਕਰਨੀਆਂ ਹੁੰਦੀਆਂ ਨੇ, ਫਿਰ ਉਹੀ ਘੱਟ ਥਾਂ ਹੀ ਲੱਗੂ ਵੀ ਬਹੁਤ ਜ਼ਿਆਦਾ ਘੱਟ, ਸਮਾਨ ਵੀ ਵੱਧ ਲੱਗਦਾ, ਬਹੁਤ ਔਖਾ ਹੁੰਦਾ। ਹੁਣ ਜਿਵੇਂ ਸਰਦੀ ਵਾਲੇ ਕੱਪੜੇ ਸੰਭਾਲਦੇ ਹਾਂ, ਐਂ ਲੱਗਦਾ ਵੀ ਕੱਪੜਿਆਂ ਨੇ ਦਿਮਾਗ ਖਰਾਬ ਕਰਤਾ ਵੀ ਇੰਨੇ ਕੱਪੜੇ, ਇੰਨੇ ਕੱਪੜੇ। ਜੇ ਪਾਉਣ ਬੈਠੋ, ਕਿਤੇ ਜਾਣਾ ਹੋਵੇ, ਕੱਪੜੇ ਚਾਹੀਦੇ ਹੋਣ, ਫਿਰ ਕੁਛ ਨਜ਼ਰ ਨਹੀਂ ਆਉਂਦਾ, ਫਿਰ ਕੁਛ ਨਹੀਂ ਮਿਲਦਾ ਹੈਗਾ ਵੀ ਕੱਪੜੇ ਤਾਂ ਹੈ ਹੀ ਨਹੀਂ ਗੇ। ਅਤੇ ਊਂ ਆਪਾਂ ਕਹਿੰਦੇ ਕੱਪੜਿਆਂ ਨੇ ਕਮਲੇ ਕਰਤਾ, ਧੋਣੇ ਵੀ ਰੋਜ਼ ਇੰਨੇ ਆ, ਖਰੀਦਦੇ ਵੀ ਹਾਂ, ਸੰਭਾਲਦੇ ਵੀ ਹਾਂ, ਬਸ ਇਸ ਤਰ੍ਹਾਂ ਦਾ ਕੁਛ ਹੁੰਦਾ। ਅਤੇ ਹੁਣ ਸੀ ਬ੍ਰੇਕਫਾਸਟ ਟਾਈਮ, ਮੈਂ ਬਣਾ ਲਏ ਸੀ ਦਾਲ ਵਾਲੇ ਪਰੌਂਠੇ ਅਤੇ ਨਾਲ ਲੈ ਲਿਆ ਸੀ ਮੈਂ ਲਾਲ ਮਿਰਚ ਦਾ ਅਚਾਰ ਅਤੇ ਦਹੀਂ, ਅਤੇ ਕਰਦੇ ਆਪਣਾ ਬ੍ਰੇਕਫਾਸਟ। ਇੱਕ ਨਾ ਭੈਣ ਦੇ ਕਈ ਕਮੈਂਟ ਆਏ ਪਏ ਨੇ ਕਿ ਤੁਸੀਂ ਨੋਨ ਸਟਿਕ ਤਵਾ ਦੱਸੋ ਬੈਸਟ ਬ੍ਰੈਂਡ ਕਿਹੜਾ। ਮੈਂ ਬੈਸਟ ਬ੍ਰੈਂਡ ਨਹੀਂ ਮੈਂ ਦੱਸ ਸਕਦੀ, ਪਰ ਜਿਹੜਾ ਮੇਰੇ ਕੋਲ ਹੈਗਾ ਨੋਨ ਸਟਿਕ ਤਵਾ, ਮੈਂ ਇੱਕ ਸਾਲ ਤੋਂ ਲਗਾਤਾਰ ਯੂਜ਼ ਕਰ ਰਹੀ ਹਾਂ, ਮੈਂ ਉਹਦੇ ਬਾਰੇ ਤੁਹਾਨੂੰ ਦੱਸ ਸਕਦੀ ਹਾਂ। ਮੇਰੇ ਕੋਲ ਹੈਗਾ ਪੀ ਐਨ ਬੀ ਬ੍ਰੈਂਡ ਦਾ। ਇਹ ਪੀ ਐਨ ਬੀ ਬ੍ਰੈਂਡ ਬਹੁਤ ਹੀ ਕਾਮਨ ਹੈ। ਬਹੁਤ ਹੈਵੀ ਤਵਾ ਇਹ, ਬਹੁਤ ਹੈਵੀ ਹੈ, ਚੱਕਣ ਵਿੱਚ ਬਹੁਤ ਜ਼ਿਆਦਾ ਭਾਰਾ, ਔਰ ਇਹਦੇ ਵਿੱਚ ਚੀਲੇ, ਆਮਲੇਟ ਈਜ਼ੀਲੀ ਬਣ ਜਾਂਦੇ ਨੇ। ਚਾਹੇ ਤੁਸੀਂ ਬਿਲਕੁਲ ਬਿਨਾਂ ਘਿਓ ਤੋਂ ਬਣਾ ਲਓ, ਚਾਹੇ ਘੱਟ ਤੋਂ ਘੱਟ ਘਿਓ ਲਾ ਕੇ ਬਣਾ ਲਓ, ਤਾਂ ਵੀ ਬਣ ਜਾਂਦੇ ਨੇ। ਬਹੁਤ ਜ਼ਿਆਦਾ ਹੈਵੀ ਹੈ ਔਰ ਇਹਦਾ ਪ੍ਰਾਈਸ ਵੀ ਕਾਫੀ ਸੀਗਾ, ਮੈਨੂੰ ਲੱਗਦਾ ਬਾਰਾਂ ਸੌ, ਪਤਾ ਨਹੀਂ ਸਾਢੇ ਬਾਰਾਂ ਸੌ ਦਾ ਹੀ ਆਇਆ ਸੀਗਾ। ਉਦੋਂ ਮੈਨੂੰ ਲੱਗ ਰਿਹਾ ਸੀ ਬਹੁਤ ਕੋਸਟਲੀ ਹੈ, ਪਰ ਹੁਣ ਮੈਂ ਸਾਲ ਤੋਂ ਜਿਵੇਂ ਇਹਨੂੰ ਲਗਾਤਾਰ ਯੂਜ਼ ਕਰ ਰਹੀ ਹਾਂ, ਇਹਦੇ ਵਿੱਚ ਕੁਕਿੰਗ ਕਰਦੇ ਹਾਂ, ਫਿਰ ਪਤਾ ਲੱਗਦਾ ਵੀ ਹਾਂ, ਇਹ ਚੀਜ਼ ਦਾ ਮੁੱਲ ਇੰਨਾ ਹੈਗਾ। ਬਹੁਤ ਜ਼ਿਆਦਾ ਹੈਵੀ ਹੈਗਾ ਇਹਦਾ ਬੇਸ ਔਰ ਚੀਲੇ ਵਗੈਰਾ ਬਹੁਤ ਜ਼ਿਆਦਾ ਵਧੀਆ ਬਣਦੇ ਨੇ। ਮੈਂ ਤੁਹਾਡੇ ਨਾਲ ਵੀਡੀਓਜ਼ 'ਤੇ ਕੁਛ ਸ਼ੇਅਰ ਕਰਦੀ ਰਹਿੰਦੀ, ਇਸੇ ਤਵੇ 'ਤੇ ਮੈਂ ਬਣਾਉਂਦੀ ਹਾਂ। ਔਰ ਹੈਂਡਲ ਬਹੁਤ ਜ਼ਿਆਦਾ ਕੰਫਰਟੇਬਲ ਹੈ। ਤਵੇ ਦੇ ਨਾਲ ਨਾਲ ਹੈਂਡਲ ਦਾ ਕੰਫਰਟੇਬਲ ਹੋਣਾ, ਪਕੜਨ 'ਚ ਈਜ਼ੀ ਹੋਣਾ ਵੀ ਜ਼ਰੂਰੀ ਹੋਣਾ ਚਾਹੀਦਾ। ਹੈਂਡਲ ਬਹੁਤ ਜ਼ਿਆਦਾ ਵਧੀਆ, ਗ੍ਰਿਪ ਬਹੁਤ ਵਧੀਆ ਇਹਦਾ, ਅਤੇ ਤਵਾ ਤਾਂ ਹੈ ਹੀ ਵਧੀਆ। ਵੀਡੀਓਸ ਤੁਸੀਂ ਦੇਖਦੇ ਹੋ ਮੈਂ ਚੀਲੇ ਬਣਾਉਣੀ, ਬਹੁਤ ਮੈਂ ਘੱਟ ਓਇਲ ਨਾਲ ਬਣਾਉਣੀ ਹੁੰਦੀ ਹਾਂ ਅਤੇ ਬਹੁਤ ਵਧੀਆ ਬਣ ਜਾਂਦੇ ਨੇ। ਬਹੁਤ ਵਧੀਆ ਤਵਾ ਇਹ ਵੀ।
ਟਾਈਮ ਹੋ ਗਿਆ ਸਾਢੇ ਤਿੰਨ ਦਾ ਅਤੇ ਇੱਧਰ ਆ ਗਈ ਆਪਣੀ ਚਾਹ। ਚਾਹ ਦਾ ਟਾਈਮ ਹੋ ਗਿਆ, ਚਾਹ ਪੀਂਦੇ। ਅੱਜ ਮੈਂ ਦੁਪਹਿਰੇ ਮੈਂ ਸੌਂ ਗਈ, ਬਹੁਤ ਵਧੀਆ ਮੈਨੂੰ ਨੀਂਦ ਆਈ। ਕਈ ਵਾਰ ਆਪਾਂ ਸੌਣ ਦੀ ਕੋਸ਼ਿਸ਼ ਕਰਦੇ ਪਰ ਨੀਂਦ ਨਹੀਂ ਆਉਂਦੀ ਹੈਗੀ। ਮੈਨੂੰ ਇੰਨੀ ਵਧੀਆ ਨੀਂਦ ਆਈ, ਮੈਂ ਦੋ ਤੋਂ ਤਿੰਨ ਘੰਟਾ ਸੁੱਤੀ ਹਾਂ। ਤਿੰਨ ਕੁ ਵ ਤਿੰਨ ਵਜੇ ਨੂੰ ਪੰਜ ਕੁ ਮਿੰਟ ਰਹਿੰਦੇ ਮੈਂ ਉੱਠੀ ਹਾਂ। ਉਦੋਂ ਵੀ ਮੇਰਾ ਜੀ ਕਰੇ ਵੀ ਉੱਠਾਂ ਨਾ, ਮੈਂ ਬਸ ਪਈ ਰਵਾਂ, ਪਰ ਫਿਰ ਮੈਂ ਕਿਹਾ ਚਲ ਉੱਠਣਾ ਤਾਂ ਪਊਗਾ, ਨਹੀਂ ਜ਼ਿਆਦਾ ਸੁਸਤੀ ਆ ਜਾਊਗੀ। ਬਹੁਤ ਸੋਹਣੀ ਨੀਂਦ ਆਈ। ਫਿਰ ਸਰੀਰ ਦੀ ਨਾ ਸਾਰੀ ਥਕਾਵਟ ਉਤਰ ਜਾਂਦੀ ਜਦੋਂ ਨੀਂਦ ਵਧੀਆ ਆ ਜੇ, ਫਿਰ ਥਕਾਵਟ ਰਹਿੰਦੀ ਨਹੀਂ ਹੈਗੀ, ਮਾਇੰਡ ਪੂਰਾ ਰਿਲੈਕਸ ਹੋ ਜਾਂਦਾ, ਬੋਡੀ ਰਿਲੈਕਸ ਹੋ ਜਾਂਦੀ ਹੈ। ਚਲੋ ਜੀ, ਹੁਣ ਪੀ ਲਈ ਚਾਹ, ਉਸ ਤੋਂ ਬਾਅਦ ਦੇਖਾਂਗੇ ਸ਼ਾਮ ਦੀ ਦਾਲ ਸਬਜ਼ੀ ਕੀ ਕਰਾਂ। ਛੱਲੀਆਂ ਦੇ ਦਾਣੇ ਵੀ ਕੱਢੇ ਪਏ ਨੇ, ਛੱਲੀਆਂ ਦੀ ਸਬਜ਼ੀ ਬਣਾਵਾਂ ਕਿ ਕੀ ਕਰਾਂ?
ਹੋਰ ਕੋਈ ਹਰੀ ਸਬਜ਼ੀ ਘਰੇ ਕੋਈ ਨਹੀਂ ਛੱਲੀਆਂ ਤੋਂ ਬਿਨਾਂ, ਜਾਂ ਫਿਰ ਦਾਲ ਬਣੂ ਕੋਈ ਜਾਂ ਫਿਰ ਛੱਲੀਆਂ ਦੀ ਸਬਜ਼ੀ ਬਣੂਗੀ। ਕੱਦੂ ਪਏ ਨੇ, ਪਰ ਕੱਦੂ ਰਾਤ ਬਣਾਇਆ ਸੀਗਾ। ਦੇਖਦੇ ਹਾਂ ਕੀ ਬਣਦਾ। ਦਾਲ ਸਬਜ਼ੀ 'ਚ ਬੜੀ ਕਨਫਿਊਜ਼ਨ ਹੁੰਦੀ ਹੈ ਸੱਚੀ। ਜਿਹਨੇ ਬਣਾਉਣਾ ਹੁੰਦਾ, ਜਿਹਦੀ ਰਿਸਪੋਂਸੀਬਿਲਿਟੀ ਹੁੰਦੀ ਹੈ ਨਾ, ਉਹਨੂੰ ਬਹੁਤ ਔਖਾ ਹੁੰਦਾ। ਇੱਕ ਆਪਾਂ ਨੂੰ ਅੱਗੇ ਪੂਰੀ ਕਲੀਅਰ ਪਿਕਚਰ ਹੋਵੇ ਵੀ ਆਹ ਚੀਜ਼ ਬਣਨੀ ਹੈ, ਆਪਾਂ ਫਟਾਫਟ ਜਾ ਕੇ ਬਣਾਉਣ ਲੱਗ ਜਾਂਦੇ ਹਾਂ, ਪਰ ਜਦੋਂ ਕੋਈ ਗੱਲ ਕਲੀਅਰ ਹੀ ਨਹੀਂ ਹੈਗੀ, ਬੰਦਾ ਕੀ ਕਰੂ? ਕਨਫਿਊਜ਼ਨ ਜਿਹੀ ਹੋ ਜਾਂਦੀ ਆ। ਚਾਹ ਪੀ ਲਈਏ, ਫਿਰ ਦੇਖਦੇ ਹਾਂ, ਸੋਚਦੇ ਹਾਂ ਦਿਮਾਗ ਕੀ ਕਹਿੰਦਾ, ਕੀ ਹੋਣਾ ਚਾਹੀਦਾ, ਕੀ ਬਣਨਾ ਚਾਹੀਦਾ।
ਮੈਂ ਚਾਹ ਪੀ ਕੇ ਹਟੀ ਸੀ, ਇੰਨੇ ਦਵਿੰਦਰ ਆ ਗਏ ਸੀ। ਉਹ ਲੈ ਕੇ ਆਏ ਸੀ ਲਾਲ ਮਿਰਚਾਂ। ਮਿਰਚਾਂ ਲੈ ਕੇ ਆਏ ਸੀ ਪੰਜ ਕਿੱਲੋ। ਮੈਂ ਉਹਨਾਂ ਨੂੰ ਕਿਹਾ ਸੀ ਚਾਰ ਕਿੱਲੋ ਲੈ ਆਇਓ, ਵੀ ਚਲੋ ਮੈਂ ਦੋ ਦੋ ਕਿੱਲੋ ਦਾ ਦੋ ਤਰ੍ਹਾਂ ਦਾ ਅਚਾਰ ਬਣਾਉਂਗੀ, ਪਰ ਉਹ ਪੰਜ ਕਿੱਲੋ ਲੈ ਆਏ ਸੀ। ਪਰ ਬਹੁਤ ਵਧੀਆ ਹੋਇਆ ਪੰਜ ਕਿੱਲੋ ਲੈ ਆਏ, ਕਿਉਂਕਿ ਜੇ ਆਪਾਂ ਡੰਡੀਆਂ ਤੋੜ ਦਿੰਦੇ, ਮਿਰਚਾਂ ਆਪਾਂ ਸਮਾਰਦੇ ਹਾਂ, ਚੀਰ ਪਾਉਂਦੇ, ਕੋਈ ਨਾ ਕੋਈ ਵਿੱਚੋਂ ਖਰਾਬ ਵੀ ਨਿਕਲ ਆਉਂਦੀ ਹੁੰਦੀ ਆ। ਅਤੇ ਉਹੀ ਗੱਲ, ਕਿੱਲੋ ਵਾਂਗੂ ਤਾਂ ਵਿੱਚੋਂ ਨਿਕਲ ਜਾਂਦਾ ਆਰਾਮ ਨਾਲ ਇੰਨੇ ਮਿਰਚਾਂ 'ਚੋਂ। ਚਾਰ ਕਿੱਲੋ ਮੇਰੇ ਮਿਰਚਾਂ ਨਿਬੜੀਆਂ ਸੀਗੀਆਂ। ਅਤੇ ਇਹਨਾਂ ਦਾ ਮੈਂ ਬਣਾਉਂਗੀ ਦੋ ਤਰ੍ਹਾਂ ਦਾ ਅਚਾਰ। ਮੈਂ ਕਿਹਾ ਚਲੋ ਅੱਜ ਵਾਸ਼ ਕਰਕੇ ਰੱਖ ਦਿੰਦੇ, ਕਿਉਂਕਿ ਵਾਸ਼ ਕਰਨ ਤੋਂ ਲੈ ਕੇ ਅਚਾਰ ਬਣਾਉਣ ਤੱਕ ਇੱਕ ਬਹੁਤ ਲੰਬਾ ਪ੍ਰੋਸੈਸ ਹੋ ਜਾਂਦਾ। ਜੇ ਹੁਣ ਧੋ ਕੇ ਰੱਖੂੰਗੀ, ਫਿਰ ਪਾਣੀ ਨੂਚੜੂਗਾ, ਸੁੱਕਣਗੀਆਂ, ਡੰਡੀਆਂ ਤੋੜਾਂਗੇ, ਸਮਾਰਾਂਗੇ, ਚੀਰ ਪਾਵਾਂਗੇ, ਫਿਰ ਅਚਾਰ ਬਣੂ, ਹੈ ਨਾ। ਬਣਦਾ ਹੀ ਬਣੂਗਾ ਅਚਾਰ, ਕਿਹੜਾ ਹੁਣ ਐਂ ਵਿੱਚ ਮਿਰਚਾਂ ਲਿਆਂਦੀਆਂ ਅਚਾਰ ਪਾ ਲੂ ਜੀ। ਅਤੇ ਇਸ ਕਰਕੇ ਮੈਂ ਕਿਹਾ ਚਲੋ ਸ਼ੁਰੂਆਤ ਕਰਦੇ ਹਾਂ, ਮਿਰਚਾਂ ਧੋ ਕੇ ਰੱਖਦਾ, ਫਸਟ ਸਟੈਪ ਤਾਂ ਮੈਂ ਕਰਾਂ। ਪਾਣੀ ਨੂਚੜੂ, ਬਾਕੂ ਬਾਕੀ ਕੱਲ੍ਹ ਨੂੰ ਪ੍ਰੋਸੈਸ ਸ਼ੁਰੂ ਕਰਾਂਗੇ। ਅਤੇ ਦੋ ਤਰ੍ਹਾਂ ਦਾ ਅਚਾਰ ਮੈਂ ਬਣਾਉਂਗੀ, ਔਰ ਦੋਨੇ ਹੀ ਅਚਾਰ ਇਸ ਤਰ੍ਹਾਂ ਦੇ ਨੇ ਕਿ ਤੁਸੀਂ ਸਾਲ ਭਰ ਰੱਖ ਲਓ, ਦੋ ਸਾਲ ਰੱਖ ਲਓ, ਤਿੰਨ ਸਾਲ ਰੱਖ ਲਓ, ਅਚਾਰ ਖਰਾਬ ਨਹੀਂ ਹੁੰਦੇ ਹੈਗੇ। ਮੇਰੇ ਕੋਲ ਹੁਣ ਵੀ ਦੋ ਸਾਲ ਪਹਿਲਾਂ ਦਾ ਲਾਲ ਮਿਰਚਾਂ ਦਾ ਮਿੱਠਾ ਅਚਾਰ ਪਿਆ। ਪਿਛਲੇ ਸਾਲ ਮੈਂ ਬਣਾਇਆ ਨਹੀਂ ਸੀ ਚੌਵੀ ਵਿੱਚ, ਤੇਈ ਵਿੱਚ ਬਣਾਇਆ ਸੀਗਾ, ਦੋ ਹਜ਼ਾਰ ਤੇਈ ਵਿੱਚ। ਹਜੇ ਵੀ ਮੇਰੇ ਕੋਲ ਥੋੜ੍ਹਾ ਜਿਹਾ ਬਚਿਆ ਪਿਆ, ਹਜੇ ਤੱਕ ਖਰਾਬ ਨਹੀਂ ਹੋਇਆ, ਨਾ ਟੇਸਟ ਖਰਾਬ ਹੋਇਆ, ਨਾ ਅਚਾਰ ਖਰਾਬ ਹੋਇਆ। ਇਹ ਦੋਨੇ ਅਚਾਰ ਦੀ ਰੈਸਪੀ ਜਿਹੜੇ ਮੈਂ ਬਣਾਉਣੇ ਨੇ, ਅਚਾਰ ਇਸ ਤਰ੍ਹਾਂ ਦੇ ਨੇਗੇ, ਬਹੁਤ ਹੀ ਵਧੀਆ ਅਚਾਰ ਨੇਗੇ, ਖਾਣ ਵਿੱਚ ਬਹੁਤ ਟੇਸਟੀ ਲੱਗਦੇ ਨੇ ਔਰ ਡਿਫਰੈਂਟ ਜਿਹੇ ਰੈਸਪੀਜ਼ ਨੇ। ਸੋ ਹੁਣ ਸਾਰੀਆਂ ਮਿਰਚਾਂ ਨੂੰ ਕਰੂੰਗੀ ਵਾਸ਼। ਪਹਿਲਾਂ ਮੇਰੀ ਸਲਾਹ ਸੀ ਬਾਹਰ ਜਾ ਕੇ ਮੈਂ ਵਾਸ਼ ਕਰ ਲਾਂ, ਫਿਰ ਮੈਂ ਕਿਹਾ ਚਲੋ ਕਿਚਨ 'ਚ ਪੱਖਾ ਹੈਗਾ, ਪੱਖਾ ਲਗਾ ਕੇ ਹੌਲੀ ਹੌਲੀ ਥੋੜ੍ਹੇ ਥੋੜ੍ਹੇ ਕਰਕੇ ਇੱਥੇ ਹੀ ਵਾਸ਼ ਕਰ ਲੈਂਦੇ। ਸਾਈਡ 'ਤੇ ਮੈਂ ਟੋਕਰੇ 'ਚ ਪਾਈ ਜਾਂਦੀ, ਦੋ ਟੋਕਰੇ 'ਚ ਮੈਂ ਧੋ ਕੇ ਰੱਖਤੀਆਂ ਸੀ ਮਿਰਚਾਂ। ਟਾਈਮ ਹੋ ਰਿਹਾ ਹੁਣ ਸ਼ਾਮ ਦਾ ਸਵਾ ਛੇ ਦਾ, ਸਵਾ ਛੇ ਹੋ ਗਏ। ਸਬਜ਼ੀ ਮੈਂ ਬਣਾਤੀ ਆਲੂ ਅਤੇ ਛੱਲੀਆਂ ਦੇ ਦਾਣਿਆਂ ਦੀ ਸਬਜ਼ੀ, ਖਿਚੜੀ ਵੀ ਬਣਾਤੀ ਮੈਂ, ਆਟਾ ਗੁੰਨਣਾ ਰਹਿ ਗਿਆ, ਆਟਾ ਵੀ ਮੈਂ ਦੇਖਦੀ ਹੁਣ ਗੁੰਨ ਹੀ ਦਿੰਦੀ ਹਾਂ। ਅਸੀਂ ਐਕਚੁਅਲੀ ਤਿਆਰ ਹੋਈ ਸੀ ਜਾਣ ਵਾਸਤੇ ਗੁਰਦੁਆਰੇ, ਸਾਡੇ ਨਾਲ ਪਿੰਡ ਆ ਫਫੜੇ ਭਾਈ ਕੀ, ਉੱਥੇ ਗੁਰਦੁਆਰਾ ਸਾਹਿਬ ਆ ਭਾਈ ਬਹਿਲੋ ਸਭ ਤੋਂ ਪਹਿਲਾਂ ਉੱਥੇ ਅਸੀਂ ਗੁਰਦੁਆਰੇ ਮੱਥਾ ਟੇਕਣਾ। ਕਈ ਦਿਨਾਂ ਤੋਂ ਸਲਾਹ ਕਰ ਰਹੇ ਸੀ ਮੱਥਾ ਟੇਕ ਕੇ ਆਵਾਂਗੇ। ਕਈ ਵਾਰ ਜਾਂਦੇ ਹਾਂ ਕੰਮ ਧੰਦੇ ਅੱਗੇ ਜੀ ਲੰਘ ਜਾਂਦੇ ਹਾਂ, ਮੱਥਾ ਟੇਕਣ ਦਾ ਟਾਈਮ ਹੁੰਦਾ ਨਾ। ਤਾਂ ਕਈ ਦਿਨਾਂ ਤੋਂ ਸਲਾਹ ਕਰ ਰਹੇ ਸੀ, ਤਾਂ ਦਵਿੰਦਰ ਕਹਿੰਦੇ ਚਲੋ ਆਪਾਂ ਮੱਥਾ ਟੇਕ ਕੇ ਆਉਣਾ, ਟਾਈਮ ਕੱਢਿਆ ਸੀ ਵੀ ਮੱਥਾ ਟੇਕ ਕੇ ਆਈਏ। ਅਤੇ ਫਟਾਫਟ ਮੈਂ ਬਣਾਤੀ ਸਬਜ਼ੀ, ਖਿਚੜੀ, ਆਟਾ ਹੁਣ ਮੈਂ ਗੁੰਨ ਹੀ ਦਿੰਦੀ ਹਾਂ ਖੜ੍ਹੇ ਖੜ੍ਹੇ। ਮੈਨੂੰ ਲੱਗਦਾ ਦਵਿੰਦਰ ਕੋਲ ਕੋਈ ਬਾਹਰ ਆ ਗਿਆ, ਉਹਨਾਂ ਨੂੰ ਦੋ ਚਾਰ ਮਿੰਟ ਲੱਗਣਗੇ, ਇੰਨੇ ਮੈਂ ਆਟਾ ਗੁੰਨ ਦਿੰਦੀ ਹਾਂ, ਕਿਉਂਕਿ ਆਲਰੇਡੀ ਸਵਾ ਛੇ ਹੋ ਚੁੱਕੇ, ਆ ਕੇ ਤਾਂ ਫਿਰ ਕੋਈ ਟਾਈਮ ਰਹਿੰਦਾ ਨਹੀਂ ਸੀ ਸਬਜ਼ੀ ਬਣਾਉਣ ਦਾ। ਉਹ ਵੈਸੇ ਜ਼ਿਆਦਾ ਰਸਤਾ ਨਹੀਂ, ਦਸ ਮਿੰਟ ਦਾ ਹੀ ਸਾਰਾ ਰਸਤਾ ਹੈਗਾ, ਪਰ ਫਿਰ ਵੀ ਜਾਂਦੇ ਆਉਂਦੇ ਟਾਈਮ ਲੱਗ ਜਾਂਦਾ। ਅਤੇ ਬਸ ਇੰਨਾ ਆਹ ਕੁਛ ਚੱਲ ਰਿਹਾ ਸ਼ਾਮ ਦਾ ਰੂਟੀਨ। ਮਿਰਚਾਂ ਧੋ ਕੇ ਰੱਖਤੀਆਂ ਅਤੇ ਕੱਲ੍ਹ ਦਾ ਪੂਰਾ ਦਿਨ ਮੈਨੂੰ ਲੱਗਦਾ ਅਚਾਰ 'ਚ ਹੀ ਲੰਘ ਜਾਣਾ। ਦੋ ਤਰ੍ਹਾਂ ਦਾ ਅਚਾਰ ਮੈਂ ਬਣਾਉਂਗੀ ਕੱਲ੍ਹ ਨੂੰ, ਅਚਾਰ ਅਚਾਰ 'ਚ ਦਿਨ ਲੰਘ ਜਾਣਾ। ਸਿਰਕਾ ਮੇਰੇ ਕੋਲ ਘੱਟ ਆ, ਇੱਕ ਅਚਾਰ ਦਾ ਸਮਾਨ ਹੈਗਾ, ਇੱਕ ਤਾਂ ਹੈ ਨਹੀਂ, ਬਸ ਸਿਰਕਾ ਜ਼ਿਆਦਾ ਚਾਹੀਦਾ, ਦੋਨਾਂ 'ਚ ਸਿਰਕਾ ਯੂਜ਼ ਹੋਊਗਾ ਹੋਊਗਾ। ਆਟਾ ਮੈਂ ਗੁੰਨੀ ਦਿੰਦੀ ਹਾਂ, ਮੈਂ ਆਲਰੇਡੀ ਰੈਡੀ ਆ, ਬਸ ਕੱਪੜੇ ਚੇਂਜ ਕੀਤੇ ਨੇ। ਗਰਮੀ 'ਚ ਹੋਰ ਤਾਂ ਬਾਹਲਾ ਕੁਛ ਨਹੀਂ ਹੁੰਦਾ ਹੈਗਾ। ਚੱਲਦੇ ਹਾਂ, ਆਟਾ ਗੁੰਨ ਜਾਣਾ, ਫਿਰ ਬਸ ਆ ਕੇ ਨਾ ਫੁਲਕੇ ਲਾ ਲਾਂਗੇ। ਖਿਚੜੀ ਬਣੀ ਪਈ ਆ, ਮੈਂ ਆਪਣੀ ਖਿਚੜੀ ਖਾ ਲੂੰਗੀ। ਬਸ ਆਹ ਕੁਛ ਹੈ, ਗਰਮੀ 'ਚ ਕੋਈ ਹਾਲ ਨਹੀਂ ਹੈਗਾ, ਗਰਮੀ ਨੇ ਵੱਟ ਕੱਢੇ ਪਏ ਨੇ, ਕੋਈ ਹਾਲ ਨਹੀਂ ਹੈਗਾ। ਬਸ ਕੱਪੜੇ ਪਾ ਲਓ, ਨਾਲ ਦੀ ਨਾਲ ਪਸੀਨਾ।
ਤੇ ਹੁਣ ਅਸੀਂ ਆ ਗਏ ਸੀਗੇ ਪਿੰਡ ਫਫੜੇ ਭਾਈ ਕੇ, ਸਾਡੇ ਨਾਲ ਇਹ ਪਿੰਡ ਆ ਇਹ, ਅਤੇ ਉੱਥੇ ਗੁਰਦੁਆਰਾ ਭਾਈ ਬਹਿਲੋ ਜੀ ਦਾ, ਭਾਈ ਬਹਿਲੋ ਜੀ ਦੇ ਨਾਮ 'ਤੇ ਜਾਣਿਆ ਜਾਂਦਾ। ਅਤੇ ਇਹ ਗੁਰਦੁਆਰੇ ਅਸੀਂ ਆਏ ਸੀ ਦਰਸ਼ਨ ਕਰਨ, ਮੈਂ ਪਹਿਲੀ ਵਾਰ ਆਈ ਸੀ। ਕਾਫੀ ਦਿਨਾਂ ਤੋਂ ਮੇਰੀ ਰੀਸ ਰੀਝ ਸੀ ਵੀ ਇਹ ਗੁਰਦੁਆਰੇ ਆਈਏ, ਦਰਸ਼ਨ ਕਰੀਏ, ਮੱਥਾ ਟੇਕੀਏ। ਅਤੇ ਭਾਈ ਬਹਿਲੋ ਜੀ ਦਾ ਜਨਮ ਇਸ ਪਿੰਡ ਵਿੱਚ, ਇਸ ਨਗਰ ਵਿੱਚ ਹੋਇਆ ਸੀ। ਉਹਨਾਂ ਨੇ ਤੀਹ ਸਾਲ ਇਸ ਨਗਰ ਵਿੱਚ ਗੁਜ਼ਾਰੇ ਨੇ। ਤੀਹ ਸਾਲ ਰਹਿਣ ਤੋਂ ਬਾਅਦ ਉਹ ਚਲੇ ਗਏ ਸੀ ਅੰਮ੍ਰਿਤਸਰ ਸਾਹਿਬ। ਅੰਮ੍ਰਿਤਸਰ ਸਾਹਿਬ ਜਾ ਕੇ ਉੱਥੇ ਉਹਨਾਂ ਨੇ ਗੁਰੂ ਅਰਜਨ ਦੇਵ ਜੀ ਦੀ ਸੇਵਾ ਕੀਤੀ ਜੀ। ਉਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ ਗੁਰੂ ਅਰਜਨ ਦੇਵ ਅਰਜਨ ਦੇਵ ਜੀ ਨੇ ਭਾਈ ਬਹਿਲੋ ਜੀ ਨੂੰ ਗਲਵੱਕੜੀ ਪਾਈ। ਗਲਵੱਕੜੀ ਪਾ ਕੇ ਉਹਨਾਂ ਨੇ ਫਿਰ ਉਹਨਾਂ ਨੂੰ ਕਿਹਾ, ਭਾਈ ਬਹਿਲੋ ਤੂੰ ਸਭ ਤੋਂ ਪਹਿਲੋਂ। ਫਿਰ ਉਸ ਉਦੋਂ ਬਾਅਦ ਭਾਈ ਬਹਿਲੋ ਸਭ ਤੋਂ ਪਹਿਲੋਂ ਦੇ ਨਾਮ ਨਾਲ ਜਾਣਿਆ ਜਾਂਦਾ। ਇੰਨੀ ਕੁ ਇਹਦੀ ਹਿਸਟਰੀ ਮੈਂ ਤੁਹਾਨੂੰ ਦੱਸ ਸਕਦੀ ਹਾਂ, ਬਾਕੀ ਤੁਸੀਂ ਇਹਦੀ ਹਿਸਟਰੀ ਇੰਟਰਨੈਟ 'ਤੇ ਸਰਚ ਕਰ ਸਕਦੇ ਹੋਗੇ। ਬਹੁਤ ਜ਼ਿਆਦਾ ਹਿਸਟਰੀ ਦਾ ਮੈਨੂੰ ਵੀ ਨਹੀਂ ਪਤਾ, ਪਰ ਜਿੰਨੀ ਕੁ ਮੈਨੂੰ ਪਤਾ ਸੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਅਤੇ ਕੁਛ ਸਾਲ ਭਾਈ ਬਹਿਲੋ ਜੀ ਗੁਰੂ ਅਰਜਨ ਦੇਵ ਜੀ ਦੀ ਸੇਵਾ ਕਰਨ ਤੋਂ ਬਾਅਦ ਵਾਪਿਸ ਆਪਣੇ ਨਗਰ ਵਿੱਚ ਆ ਗਏ ਸੀਗੇ। ਅਤੇ ਹੁਣ ਵੀ ਅੱਸੂ ਦੇ ਮਹੀਨੇ ਵਿੱਚ ਭਾਈ ਬਹਿਲੋ ਜੀ ਦੀ ਯਾਦ ਵਿੱਚ ਇੱਥੇ ਨਾ ਤਿੰਨ ਦਿਨ ਬਹੁਤ ਭਾਰੀ ਮੇਲਾ ਭਰਦਾ, ਬਹੁਤ ਇਕੱਠ ਹੁੰਦਾ, ਦੂਰੋਂ ਦੂਰੋਂ ਸੰਗਤ ਇੱਥੇ ਪਹੁੰਚਦੀ ਹੈ, ਸ਼ਰਧਾ ਭਾਵਨਾ ਨਾਲ ਮੱਥਾ ਟੇਕਦੀ ਹੈ, ਦਰਸ਼ਨ ਕਰਦੀ ਹੈ। ਬਹੁਤ ਭਾਰੀ ਇਕੱਠ ਹੁੰਦਾ ਉਸ ਦਿਨਾਂ ਵਿੱਚ ਜਦੋਂ ਇੱਥੇ ਮੇਲਾ ਭਰਦਾ। ਸੋ ਭਾਈ ਬਹਿਲੋ ਜੀ ਨੂੰ ਭਾਈ ਬਹਿਲੋ ਸਭ ਤੋਂ ਪਹਿਲੋਂ ਜਿਹੜਾ ਨਾਮ ਆ ਗੁਰੂ ਅਰਜਨ ਦੇਵ ਜੀ ਨੇ ਦਿੱਤਾ ਸੀ। ਜਦੋਂ ਭਾਈ ਬਹਿਲੋ ਜੀ ਨੇ ਗੁਰੂ ਅਰਜਨ ਦੇਵ ਜੀ ਦੀ ਸੇਵਾ ਕੀਤੀ ਤਾਂ ਉਹ ਸੇਵਾ ਤੋਂ ਖੁਸ਼ ਹੋ ਕੇ ਭਾਈ ਬਹਿਲੋ ਸਭ ਤੋਂ ਪਹਿਲੋਂ ਇਹ ਨਾਮ ਗੁਰੂ ਅਰਜਨ ਦੇਵ ਜੀ ਨੇ ਫਿਰ ਦਿੱਤਾ ਸੀ। ਉਦੋਂ ਤੋਂ ਫਿਰ ਭਾਈ ਬਹਿਲੋ ਸਭ ਤੋਂ ਪਹਿਲੋਂ ਇਹੀ ਨਾਮ ਰੱਖਿਆ ਗਿਆ। ਸੋ ਇਹ ਸੀ ਜੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੇ ਘਰੇ ਆ ਕੇ ਕੀਤਾ ਡਿਨਰ ਆਪਣਾ, ਖਿਚੜੀ ਮੈਂ ਬਣਾ ਕੇ ਗਈ ਸੀ, ਆ ਕੇ ਖਿਚੜੀ ਖਾ ਲਈ ਫਿਰ।